ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਗੁਰਵਿੰਦਰ ਸਿੰਘ ਮਾਖਾ, Punarnava Punjab Healthcare ਤੋਂ। ਅੱਜ ਅਸੀਂ Punarnava Punjab Healthcare ਦੀ ਤਲਵੰਡੀ ਸਾਬੋ ਬ੍ਰਾਂਚ ਦੇ ਵਿੱਚ ਹਾਂ। ਅੱਜ ਸਾਡੇ ਕੋਲ ਪੇਸ਼ੈਂਟ ਪਹੁੰਚੇ ਹੋਏ ਨੇ ਪਰਮਜੀਤ ਕੌਰ, ਜਿਨ੍ਹਾਂ ਦਾ ਕਿ ਪਿਛਲੇ ਤਕਰੀਬਨ ਇੱਕ ਸਾਲ ਤੋਂ ਸਾਡੇ ਕੋਲ ਟ੍ਰੀਟਮੈਂਟ ਚੱਲ ਰਿਹਾ ਸੀ। ਇਹ auto immune disease A N A positive case ਸੀ। ਇਹਨਾਂ ਦੀ ਜ਼ੁਬਾਨੀ ਆਪਾਂ ਸੁਣਦੇ ਹਾਂ ਕਿ ਇਹਨਾਂ ਨੂੰ ਕੀ ਕੀ ਦਿੱਕਤ ਸੀ ਤੇ ਅੱਜ ਇਹਨਾਂ ਲਈ ਖੁਸ਼ੀ ਦੀ ਗੱਲ ਹੈ, ਇਹ ਮਹੀਨਾ ਪਹਿਲਾਂ ਸਾਡੇ ਕੋਲ ਟੈਸਟ ਕਰਵਾ ਕੇ ਗਏ ਸੀ ਤੇ ਅੱਜ ਇਹਨਾਂ ਨੇ ਉਹ ਰਿਪੋਰਟ ਕਲੈਕਟ ਕੀਤੀ ਹੈ ਤੇ ਇਹਨਾਂ ਦਾ ਜਿਹੜਾ A N A ਆ ਉਹ ਨੈਗੇਟਿਵ ਆ ਚੁੱਕਿਆ। ਹਾਲਾਂਕਿ ਆਪਾਂ ਸੁਣਦੇ ਹਾਂ ਕਿ A N A ਕਦੇ ਵੀ ਨੈਗੇਟਿਵ ਨਹੀਂ ਆਉਂਦਾ। ਐਲੋਪੈਥਿਕ ਸਾਇੰਸ ਕਹਿੰਦੀ ਹੈ ਕਿ ਇਹ ਆਟੋਇਮਿਊਨ ਡਿਜੀਜ਼ਸ ਹੁੰਦੀਆਂ ਨੇ ਤੇ ਇਹਦੇ ਉੱਪਰ ਇਮਿਊਨੋਸਪ੍ਰੈਸਿਵ ਮੈਡੀਸਿਨ ਹੀ ਕੰਮ ਕਰਦੀਆਂ ਨੇ, ਜਿੰਨੇ ਟਾਈਮ ਖਾਂਦੇ ਰਹਿੰਦੇ ਉਹਨਾਂ ਟਾਈਮ ਕੰਮ ਕਰਦੀਆਂ। ਪਰ ਇਹਨਾਂ ਨੂੰ ਤਕਰੀਬਨ ਦਵਾਈ ਛੱਡੀ ਨੂੰ ਵੀ ਛੇ ਮਹੀਨੇ ਹੋ ਚੁੱਕੇ ਨੇ। ਫੋਲੋ ਅਪ ਤੇ ਸਾਡੇ ਕੋਲ ਰੈਗੂਲਰ ਇਹ ਕੇਸ ਆ ਰਹੇ ਆ ਤੇ ਇਹਨਾਂ ਤੋਂ ਆਪਾਂ ਸੁਣਦੇ ਹਾਂ ਕਿ ਕਿੰਨਾ ਟਾਈਮ ਇਹਨਾਂ ਨੇ ਦਵਾਈ ਖਾਧੀ ਤੇ ਕਿੰਨਾ ਟਾਈਮ ਇਹਨਾਂ ਨੂੰ ਪਹਿਲਾਂ ਪ੍ਰੋਬਲਮ ਹੋ ਗਈ ਸੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਦੱਸੋ ਜੀ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਪਰਮਜੀਤ ਕੌਰ ਹੈ ਜੀ।
ਹਾਂਜੀ, ਕੀ ਪ੍ਰੋਬਲਮ ਸੀ ਤੁਹਾਨੂੰ?
ਮੈਨੂੰ ਤਾਂ ਕਈ ਦਿੱਕਤਾਂ ਸੀ ਜੀ, ਸਰਵਾਈਕਲ ਵੀ ਸੀ, ਵੈਸੇ ਕਾ ਹੋਰ ਬਿਮਾਰੀਆਂ ਵੀ ਸੀ।
ਠੀਕ ਹੈ, ਹੋਰ ਤੁਹਾਡੇ ਪੂਰੇ ਸਾਰੇ ਜੋੜਾਂ 'ਚ ਦਰਦ ਰਹਿੰਦਾ ਸੀ?
ਹਾਂਜੀ, ਸਾਰੇ ਜੋੜਾਂ 'ਚ ਦਰਦ ਰਹਿੰਦਾ ਸੀ, ਵੈਸੇ ਮੈਂ ਤਾਂ ਉੱਠ ਵੀ ਨਹੀਂ ਸੀ ਹੁੰਦਾ ਜੀ।
ਉੱਠ ਵੀ ਨਹੀਂ ਸੀ ਹੁੰਦਾ।
ਹਾਂਜੀ।
ਠੀਕ ਹੈ, ਹੋਰ ਉਸ ਤੋਂ ਬਿਨਾਂ ਕੀ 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 ਦਿੱਕਤਾਂ ਸੀ ਤੇ ਉਸ ਤੋਂ ਪਹਿਲਾਂ ਤੁਸੀਂ ਕਿੰਨਾ ਕੁ ਹਸਪਤਾਲਾਂ ਦੇ ਵਿੱਚ ਅ, ਚੱਕਰ ਖਾਧੇ ਹੈਗੇ?
ਚੱਕਰ ਵੀ ਆਉਂਦੇ ਸੀ। ਅਸੀਂ ਤਾਂ ਬਹੁਤ ਥਾਂ ਤੇ ਦਵਾਈ ਲੈ ਲਈ ਸੀ ਜੀ, ਕਿਤੋਂ ਵੀ ਠੀਕ ਨਹੀਂ ਸੀ ਹੋਏ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਤੇ ਹੁਣ ਤੁਸੀਂ ਕਿੱਦਾਂ ਮਹਿਸੂਸ ਕਰਦੇ ਹੋ?
ਲੁਧਿਆਣੇ ਡੀਐਮਸੀ ਚੋਂ ਵੀ ਖਾਧੀ ਸੀ ਮਹੀਨੇ ਦਵਾਈ, ਮੈਂ ਉੱਥੋਂ ਵੀ ਲਿਆਉਂਦੀ ਰਹੀ, ਉੱਥੋਂ ਵੀ ਮੈਨੂੰ ਕੋਈ ਫਰਕ ਨਹੀਂ ਸੀ ਪਿਆ ਹੈਗਾ।
ਓਕੇ, ਲੁਧਿਆਣੇ ਡੀਐਮਸੀ ਚੋਂ ਵੀ ਖਾਧੀ?
ਹਾਂਜੀ, ਉੱਥੋਂ ਵੀ ਬਹੁਤ ਟਾਈਮ ਖਾਂਦੀ ਰਹੀ ਮੈਂ।
ਪੁੱਛੋ ਦੇਸ਼ ਚੋਂ ਜਾਂਦੇ।
ਵਿਦੇਸ਼ ਚੋਂ ਵੀ ਖਾਧੀ ਹੈ ਜੀ ਬਹੁਤ ਦਵਾਈ ਮੈਂ।
ਪੁੱਛੋ ਦੇਸ਼ ਚੋਂ ਵੀ ਖਾਧੀ।
ਫਿਰ ਸੰਗਰੂਰ ਪੀਜੀਆਈ ਚੋਂ ਵੀ ਖਾਧੀ ਹੈ ਜੀ ਛੇ ਮਹੀਨੇ ਦਵਾਈ।
ਠੀਕ ਹੈ ਜੀ, ਠੀਕ ਹੈ। ਠੀਕ ਹੈ। ਸਾਡੇ ਕੋਲ ਤੁਸੀਂ ਕਿੰਨਾ ਟਾਈਮ ਦਵਾਈ ਖਾਧੀ ਹੈ ਤੇ ਬਿਨਾਂ ਦਵਾਈ ਤੋਂ ਹੁਣ ਤੁਹਾਨੂੰ ਕਿੰਨਾ ਸਮਾਂ ਹੋ ਚੁੱਕਿਆ?
ਛੇ ਮਹੀਨੇ ਹੋ ਗਏ ਜੀ ਦਵਾਈ ਛੱਡੀ ਨੂੰ, ਵੈਸੇ ਮੈਂ ਪਹਿਲਾਂ ਸਾਲ ਦਵਾਈ ਖਾਧੀ ਹੈਗੀ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਹੁਣ ਤੁਸੀਂ ਬਿਲਕੁਲ ਸਹੀ ਮਹਿਸੂਸ ਕਰਦੇ ਹੋ?
ਹਾਂਜੀ, ਹੁਣ ਮੈਂ ਠੀਕ ਠਾਕ ਹਾਂਗੀ।
ਠੀਕ ਹੈ ਜੀ।
ਹਾਂਜੀ।
ਹਾਂਜੀ ਦੋਸਤੋ, ਇਹ A N A positive case ਸੀਗਾ, ਜਿਹਨੂੰ ਅਸੀਂ ਆਮ ਬੋਲਚਾਲ ਦੀ ਭਾਸ਼ਾ ਦੇ ਵਿੱਚ ਆਟੋਇਮਿਊਨ ਗਠੀਆ ਵੀ ਕਹਿ ਦਿੰਦੇ ਆ। ਤੇ ਇਹਨਾਂ ਦਾ ਜੋ ਆਟੋਇਮਿਊਨ ਡਿਜੀਜ਼ ਦੇ ਵਿੱਚ S L E ਇੱਕ ਡਿਜੀਜ਼ ਹੁੰਦੀ ਹੈ, ਬਿਮਾਰੀ ਹੁੰਦੀ ਹੈ, ਉਹ ਇਹਨਾਂ ਨੂੰ ਡਿਟੈਕਟ ਹੋਈ ਸੀ। ਉਹ ਸਾਡੇ ਕੋਲ ਹੀ ਡਾਇਗਨੋਜ ਹੋਇਆ ਸੀ। ਪਹਿਲਾਂ ਇਹਨਾਂ ਦੀ ਬਿਮਾਰੀ ਡਾਇਗਨੋਜ ਵੀ ਨਹੀਂ ਸੀ ਹੋ ਪਾਈ। ਸੋ ਇਹਨਾਂ ਦੇ ਆਪਾਂ ਹਸਬੈਂਡ ਵੀ ਨਾਲ ਆਏ ਹੋਏ ਨੇ, ਇਹਨਾਂ ਤੋਂ ਵੀ ਆਪਾਂ ਜਾਣਦੇ ਹਾਂ ਕਿ ਇਹਨਾਂ ਨੂੰ ਕੀ ਦਿੱਕਤ ਸੀ। ਹਾਂਜੀ, ਤੁਸੀਂ ਆਪਣਾ ਨਾਮ ਦੱਸੋ ਤੇ ਆਪਣਾ ਐਕਸਪੀਰੀਅੰਸ ਦੱਸੋ।
ਹਾਂਜੀ, ਮੇਰਾ ਨਾਮ ਪ੍ਰਿਤਪਾਲ ਸਿੰਘ ਜੀ, ਪਿੰਡ ਚੂੜੀਆ। ਇਹਨਾਂ ਨੂੰ ਬਹੁਤ ਦਿੱਕਤ ਸੀ ਜੀ। ਅਸੀਂ ਘੱਟੋ ਘੱਟ ਡੀਐਮਸੀ ਲੁਧਿਆਣਾ ਤੇ ਪੀਜੀ ਚੰਡੀਗੜ੍ਹ, ਉੱਥੇ ਵੀ ਟੈਸਟ ਕਰਾ ਕੇ ਆਏ। ਕੁਝ ਨੇ ਸੰਗਰੂਰ ਵੀ ਗਏ ਜੀ ਪੀਜੀ 'ਚ, ਤੇ ਪੁੱਛੋ ਦੇਸ਼ 'ਚ ਵੀ ਬਹੁਤ ਟਾਈਮ ਦਵਾਈ ਖਾਧੀ ਜੀ। ਪਰ ਹੁਣ ਜਦੋਂ ਸਾਨੂੰ ਕੋਈ ਹੌਲੀ ਹੌਲੀ ਪਤਾ ਲੱਗਿਆ ਵੀ ਇੱਥੇ ਨਵੇਂ ਡਾਕਟਰ ਸਾਹਿਬ ਆਏ ਨੇ, ਇਹਨਾਂ ਤੋਂ ਦਵਾਈ ਲਈ ਅਸੀਂ। ਕੁਛ ਟਾਈਮ ਦਵਾਈ ਲਈ, ਪੰਜ ਛੇ ਮਹੀਨੇ ਦਵਾਈ ਵਰਤੀ, ਉਹ ਦਵਾਈ ਫਰਕ ਪੈਂਦਾ ਪੈਂਦਾ ਹੁਣ ਛੇ ਮਹੀਨੇ ਦਵਾਈ ਛੱਡੀ ਨੂੰ ਹੋ ਗਈ ਜੀ। ਹੁਣ ਬਿਲਕੁਲ ਠੀਕ ਹੈ। ਹੁਣ ਅੱਜ ਰਿਪੋਰਟ ਲੈਣ ਆਇਆ ਜੀ, ਰਿਪੋਰਟ ਨੈਗੇਟਿਵ ਆਈ ਸਾਡੀ।
ਦੇਖੋ, ਇਹ ਜਿਹੜਾ ਕੇਸ ਹੈ ਇਹ A N A the case C.
ਤੇ ਕਈ ਵਾਰ ਕਈ ਮਰੀਜ਼ਾਂ ਦੇ ਇਹ ਇਸ਼ੂ ਹੁੰਦੇ ਨੇ ਕਿ ਦਵਾਈ ਛੱਡਣ ਤੋਂ ਬਾਅਦ ਜੀ ਦੁਬਾਰਾ ਫਿਰ ਅਸੀਂ ਉਵੇਂ ਹੋ ਜਾਂਗੇ, ਪਰ ਇਹ ਤੁਹਾਡੇ ਮਰੀਜ਼ ਸਾਹਮਣੇ ਆ, ਇਹਨਾਂ ਨੂੰ ਛੇ ਮਹੀਨੇ ਹੋ ਚੁੱਕੇ ਨੇ, ਦਵਾਈ ਵੀ ਇਹ ਬਿਲਕੁਲ ਛੱਡ ਚੁੱਕੇ ਨੇ ਤੇ ਹੁਣ ਕੋਈ ਵੀ ਦਵਾਈ ਨਹੀਂ ਖਾ ਰਹੇ। ਤੇ ਹੁਣ ਇਹ ਸਾਡੇ ਕੋਲ ਸਿਰਫ ਇੱਕ ਫੋਲੋ ਅਪ ਲਈ ਆਏ ਸੀ ਤੇ ਅੱਜ ਸਾਲ ਬਾਅਦ ਇਹਨਾਂ ਦੀ ਆਪਾਂ ਟੈਸਟ ਕਰਵਾਇਆ ਤੇ ਉਹ ਬਿਲਕੁਲ ਨੈਗੇਟਿਵ ਆਇਆ। ਸੋ ਜਿਹੜੇ ਵੀ ਕੋਈ ਏਐਨਏ ਦੇ ਕੇਸ ਨੇ, ਉਹ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਏਐਨਏ ਦਾ ਹੱਲ ਸਿਰਫ ਆਯੁਰਵੇਦ ਹੀ ਹੈ। ਸੋ ਆਪਾਂ ਆਓ ਆਯੁਰਵੇਦ ਦੇ ਨਾਲ ਜੁੜੀਏ। ਧੰਨਵਾਦ।